ਸਰਾਰੀ ਸਾਹਿਬ, ਇਸ ਗੱਲ ਨੂੰ ਮੰਨੋ ਕਿ ਸਰਕਾਰ 'ਚ ਕਮੀ ਹੈ, ਭਗਵੰਤ ਮਾਨ 'ਚ ਕਮੀ ਹੈ।
ਨਹੀਂ, ਬਿਲਕੁਲ, ਇਹ ਤਾਂ ਇਹ ਤਾਂ ਧੱਕੇ ਨਾਲ ਬਣਾਉਣ ਵਾਲੀ ਗੱਲ ਹੈ।
ਉਹਨੇ ਉਹਨੇ ਜਾਣ ਬੁੱਝ ਕੇ ਅਸੀਂ ਸੈਂਟਰ ਗਵਰਨਮੈਂਟ ਦੇ ਖਿਲਾਫ ਬੈਠੇ ਸੀ, ਪੰਜਾਬ ਸਰਕਾਰ ਸਾਡੇ ਨਾਲ ਸੀ। ਇਹਨੂੰ ਕਿਹੜੀ ਇਹੋ ਜਿਹੀ ਆਫਤ ਆਣ ਪਈ ਵੀ ਇਹਨੇ ਸਾਡਾ ਉੱਥੇ ਧਰਨਾ ਖੇੜਿਆ, ਜਦੋਂ ਸਾਡਾ ਰੌਲਾ ਸੈਂਟਰ ਨਾਲ, ਪੰਜਾਬ ਸਰਕਾਰ ਨਾਲ ਸਾਡਾ ਕੋਈ ਰੌਲਾ ਨਹੀਂ ਸੀ ਉਦੋਂ ਤੱਕ। ਤੁਸੀਂ ਸਾਡਾ ਧਰਨਾ ਉੱਥੋਂ ਕਿਉਂ ਖੇੜਿਆ? ਸਾਨੂੰ ਆਹ ਜਵਾਬ ਦਿਓ।
ਅਸੀਂ ਨਹੀਂ ਖੇੜਿਆ।
ਕਿੰਨੀ ਖੇੜਿਆ?
ਨਹੀਂ ਖੇੜਿਆ, ਪੰਜਾਬ ਸਰਕਾਰ ਨੇ ਨਹੀਂ ਖੇੜਿਆ। ਅਸੀਂ ਨਹੀਂ ਖੇੜਿਆ, ਅਸੀਂ ਨਹੀਂ ਖੇੜਿਆ।
ਉੱਥੇ ਕਿਹੜੀ ਹੋ ਰਹੀ, ਕਿਹੜੀ ਕਿਹੜੀ ਫੋਰਸ ਆਈ ਸੀ ਬੜਾ ਪੰਜਾਬ ਪੁਲਿਸ ਤੋਂ?
ਨਹੀਂ ਨਹੀਂ, ਇੱਥੇ ਤਾਂ ਬੜੇ ਇਲਜ਼ਾਮ ਇੱਕ ਐਮਐਲਏ ਸਾਹਿਬ ਦੇ ਨਾਲ ਲਾ ਰਹੇ ਨੇ ਜੀ, ਉਹ ਟਰਾਲੀਆਂ ਲੈ ਗਿਆ। ਟਰਾਲੀਆਂ ਆਪਦੇ ਕੋਲ ਲੈ ਗਏ ਹੋਣੇ, ਤਾਂ ਐਮਐਲਏ ਥੋੜਾ ਟਰਾਲੀਆਂ ਜਾਂਦਾ।
ਕਿਸਾਨਾਂ ਤੋਂ ਭੱਜਣ ਵਾਲਾ ਮਰੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀਆਂ ਲੁੱਟਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਲੰਮੇ ਸਮੇਂ ਤੋਂ ਕਿਸਾਨਾਂ ਦਾ ਸ਼ੰਭੂ ਖਨੌਰੀ ਬਾਰਡਰ ਦੇ ਉੱਤੇ ਮੋਰਚਾ ਲੱਗਿਆ ਹੋਇਆ ਸੀ, ਪਰ ਪਿਛਲੇ ਸਮੇਂ ਦੌਰਾਨ ਪੁਲਿਸ ਦੇ ਵੱਲੋਂ ਐਕਸ਼ਨ ਕੀਤਾ ਗਿਆ, ਕਿਸਾਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ, ਉਹਨਾਂ ਦਾ ਮੋਰਚਾ ਉਖਾੜ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਕਿਸਾਨਾਂ ਦਾ ਗੁੱਸਾ ਲਗਾਤਾਰ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਉੱਤੇ ਫੁੱਟਦਾ ਹੋਇਆ ਨਜ਼ਰ ਆ ਰਿਹਾ ਹੈ। ਜਿੱਥੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਜਾਂਦੇ ਨੇ ਤੇ ਕਿਸਾਨਾਂ ਦੇ ਵੱਲੋਂ ਉਹਨਾਂ ਨੂੰ ਘੇਰਿਆ ਜਾ ਰਿਹਾ ਤੇ ਤਿੱਖੇ ਸਵਾਲ ਵੀ ਪੁੱਛੇ ਜਾ ਰਹੇ ਨੇ। ਤਸਵੀਰਾਂ ਗੁਰੂ ਹਰਸਹਾਇ ਦੀਆਂ ਨੇ, ਜਿੱਥੇ ਕਿਸਾਨਾਂ ਦੇ ਵੱਲੋਂ ਵਿਧਾਇਕ ਫੌਜਾ ਸਿੰਘ ਸਰਾਰੀ ਨੂੰ ਘੇਰਿਆ ਗਿਆ ਤੇ ਤਿੱਖੇ ਸਵਾਲ ਪੁੱਛੇ ਗਏ ਕਿ ਆਖਿਰਕਾਰ ਕਿਸਾਨਾਂ ਦਾ ਮੋਰਚਾ ਕਿਉਂ ਪੁੱਟਿਆ ਗਿਆ, ਜੋ ਕਿ ਕੇਂਦਰ ਸਰਕਾਰ ਦੇ ਖਿਲਾਫ ਲੱਗਿਆ ਹੋਇਆ ਸੀ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਪੁੱਛਿਆ ਗਿਆ ਕਿ ਟਰਾਲੀ ਚੋਰਾਂ ਦੇ ਉੱਤੇ ਕਾਰਵਾਈ ਕਦੋਂ ਤੱਕ ਕਰੋਗੇ?
ਉਹ ਮੋਰਚਾ ਉੱਥੇ ਲੱਗਿਆ ਸੀ, ਸੌ ਬਾਰਾਂ ਮੰਗਾਂ ਲੈ ਕੇ ਬੈਠੇ, ਤੇ ਤੁਹਾਡੀ ਪਾਰਟੀ ਆਮ ਆਦਮੀ ਪਾਰਟੀ ਨਹੀਂ, ਅਸੀਂ ਜਥੇਬੰਦੀ ਚ ਹਾਂ, ਪਾਰਟੀ ਇਸ ਵੇਲੇ ਤੁਹਾਡੀ ਤੁਹਾਡੀ ਪਾਰਟੀ ਉਹਨਾਂ ਬਾਰਾਂ ਉਹਨਾਂ ਉਹਨਾਂ ਬਾਰਾਂ ਮੰਗਾਂ ਉਹਨਾਂ ਬਾਰਾਂ ਮੰਗਾਂ ਦਾ ਸਮਰਥਨ ਕਰਦੀ ਏ ਜਾਂ ਨਹੀਂ ਕਰਦੀ ਸੀ, ਇਹ ਦੱਸੋ।
ਆਪਣੀ ਕਹੋ, ਤੁਹਾਡੀ ਤੁਸੀਂ ਅੱਛਾ, ਹੂੰ ਸਾਡੀ ਅਸੀਂ ਕਿਹੜੀ ਰਜਿਸਟਰੀ ਕਰਾਈ? ਬਾਰਾਂ ਮੰਗਿਆ, ਮੈਨੂੰ ਪਤਾ ਹੀ ਨਹੀਂ।
ਮੰਗਾਂ ਇਹੋ ਜਿਹੀ ਇੱਕ ਦਾ ਐਮ ਐਸ
ਬਾਕੀ ਤਾਂ ਜਿਹੜੀਆਂ ਜਿਹੜੀਆਂ ਲੋਕਾਂ ਨੂੰ ਪਤਾ, ਉਹ ਸਾਰੇ ਹੀ ਪਤਾ, ਪਰ ਤੁਹਾਡੀਆਂ ਪਤਾ ਨਹੀਂ ਕਿਹੜੀਆਂ।
ਐਮ ਉਹੀ ਹੈ ਜੀ, ਐਮਐਸਪੀ ਦਾ ਗਰੰਟੀ, ਐਮਐਸਪੀ ਦਾ ਨਹੀਂ, ਕੋਈ ਨਹੀਂ, ਕੋਈ ਨਹੀਂ, ਚਲੋ ਬਣਾਉਣ ਬਣਾਉਣ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣਾ, ਨਰੇਗਾ ਦੇ ਵਿੱਚ ਮਜ਼ਦੂਰਾਂ ਨੂੰ ਸੱਤ ਸੌ ਰੁਪਇਆ ਦਿਹਾੜੀ ਤੇ ਦੋ ਸੌ ਦਿਨ ਦਾ ਉਹਨਾਂ ਨੂੰ ਕੰਤ ਦੇਣਾ, ਸਾਰਾ ਕਰਜ਼ਾ ਜਿਹੜਾ ਕਿਸਾਨਾਂ ਦੇ ਮਜ਼ਦੂਰਾਂ ਸਿਰ ਚੜ੍ਹਿਆ ਸਰਕਾਰਾਂ ਦੀਆਂ ਗਲਤ ਪਾਲਿਸੀਆਂ ਕਰਕੇ, ਉਹਦੇ ਤੇ ਲੀਕ ਮਾਰਨੀ।
ਬੰਦ ਕਰ ਦੇ ਕੋਈ ਨਹੀਂ, ਕੋਈ ਨਹੀਂ, ਹਰ ਗੱਲ ਚੰਗੀ ਨਹੀਂ ਲੱਗਦੀ। ਕੋਈ ਨਹੀਂ, ਉਹ ਕਿਹੜੇ ਕੋਈ ਜ਼ਿਆਦਾ ਚੀਜ਼ ਆ। ਉਹ ਕੈਪਟਨ ਸਾਹਿਬ ਨੇ ਕਿਹਾ ਸੀ ਨਾ, ਨਾ ਭਰਿਓ, ਉਹ ਆਮ ਆਦਮੀ ਪਾਰਟੀ ਨੇ ਤਾਂ ਕਿਹਾ ਨਹੀਂ ਸੀ।
ਨਹੀਂ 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 ਨਹੀਂ, ਅਸੀਂ ਤੁਹਾਡੇ ਨਾਲ ਗੱਲ ਨਹੀਂ, ਅਸੀਂ ਤਾਂ ਇਹ ਗੱਲ ਕਰ ਰਹੇ ਹਾਂ ਕਿ ਤੁਸੀਂ ਉਹਨਾਂ ਮੰਗਾਂ ਦੀ ਸਹਿਮਤੀ ਦਿੰਦੇ ਜੇ ਕਿ ਨਹੀਂ ਦਿੰਦੇ, ਕਰਦੇ ਜੇ ਕਿ ਨਹੀਂ ਕਰਦੇ। ਪਹਿਲਾਂ ਤੁਸੀਂ ਕਰਦੇ ਸਾਰੇ, ਮੈਂ ਆਹ ਪੁੱਛਦਾ ਤੁਹਾਡੇ ਕੋਲ ਕਿ ਉਹ ਇਹ ਜਿਹੜੀਆਂ ਮੈਂ ਦੱਸੀਆਂ ਨੇ ਦੋ ਤਿੰਨ ਮੰਗਾਂ, ਇਹਨਾਂ ਨਾਲ ਸਹਿਮਤੀ ਹੈਗੀ ਆਪਣੀ ਪਾਰਟੀ ਦੀ?
ਸਾਰੀਆਂ ਦੱਸ ਦਿਓ, ਸਾਰੀਆਂ ਸਾਰੀਆਂ ਦੱਸ ਦਿਓ।
ਹਾਂਜੀ, ਸਾਰੀਆਂ ਨਾਲ ਬਾਰਾਂ ਮੰਗਾਂ ਦਾ ਚਾਰਟ ਸੀ।
ਨਹੀਂ ਇਹ ਤਾਂ ਲਿਖਤੀ ਹੈ ਤਾਂ ਮੈਂ ਪੜ੍ਹ ਲੈਂਦਾ, ਦੇਖ ਹੈ ਨਹੀਂ।
ਨਹੀਂ, ਉਹ ਉਹ ਤਾਂ ਮੰਗ ਪੱਤਰ ਦਿੱਤਾ ਹੋਇਆ, ਤੁਹਾਨੂੰ ਵੀ ਦੇ ਕੇ ਆਇਆ, ਤੁਸੀਂ ਉਹ ਵੀ ਨਹੀਂ ਪੜ੍ਹਿਆ ਹੋਣਾ ਮੇਰੇ ਖਿਆਲ, ਜਿਹੜਾ ਇਕੱਤੀ ਤਰੀਕ ਨੂੰ ਤੁਹਾਨੂੰ।
ਨਹੀਂ, ਉਹ ਤੁਹਾਡਾ ਪਹੁੰਚ ਗਿਆ, ਉਹ ਡੀਓ ਲਾ ਕੇ ਪਹੁੰਚ ਗਿਆ।
ਹਾਂਜੀ, ਕੀ ਲਾ ਕੇ ਪਹੁੰਚ ਗਿਆ, ਚਲੋ ਚੰਗੀ ਗੱਲ ਹੈ। ਉਹ ਜਿਹੜੀਆਂ ਮੰਗਾਂ ਸੀ ਉਹਨਾਂ ਨਾਲ ਤੁਸੀਂ ਸਹਿਮਤ ਸੀ ਨਾ?
ਹੂੰ
ਫਿਰ ਅਸੀਂ ਸੈਂਟਰ ਗਵਰਨਮੈਂਟ ਦੇ ਖਿਲਾਫ ਬੈਠੇ ਸੀ ਉੱਥੇ, ਪੰਜਾਬ ਸਰਕਾਰ ਸਾਡੇ ਨਾਲ ਸੀ। ਇਹਨੂੰ ਕਿਹੜੀ ਇਹੋ ਜਿਹੀ ਆਫਤ ਆਣ ਪਈ ਵੀ ਇਹਨੇ ਸਾਡਾ ਉੱਥੇ ਧਰਨਾ ਖੇੜਿਆ, ਜਦੋਂ ਸਾਡਾ ਰੌਲਾ ਸੈਂਟਰ ਨਾਲ, ਪੰਜਾਬ ਸਰਕਾਰ ਨਾਲ ਸਾਡਾ ਕੋਈ ਰੌਲਾ ਨਹੀਂ ਸੀ ਉਦੋਂ ਤੱਕ।
ਤੁਸੀਂ ਸਾਡਾ ਧਰਨਾ ਉੱਥੋਂ ਕਿਉਂ ਖੇੜਿਆ? ਸਾਨੂੰ ਆਹ ਜਵਾਬ ਦਿਓ।
ਅਸੀਂ ਨਹੀਂ ਖੇੜਿਆ।
ਕਿੰਨੀ ਖੇੜਿਆ?
ਨਹੀਂ ਖੇੜਿਆ, ਪੰਜਾਬ ਸਰਕਾਰ ਨੇ ਨਹੀਂ ਖੇੜਿਆ।
ਨਹੀਂ, ਤੁਸੀਂ ਦੱਸ ਦਿਓ ਵੀ ਉੱਥੇ ਕਿਹੜੀ ਹੋ ਰਹੀ, ਕਿਹੜੀ ਕਿਹੜੀ ਫੋਰਸ ਆਈ ਸੀ ਬੜਾ ਪੰਜਾਬ ਪੁਲਿਸ ਤੋਂ?
ਅਸੀਂ ਨਹੀਂ ਖੇੜਿਆ, ਅਸੀਂ ਨਹੀਂ ਖੇੜਿਆ। ਨਹੀਂ ਨਹੀਂ, ਇੱਥੇ ਤਾਂ ਬੜੇ ਇਲਜ਼ਾਮ ਇੱਕ ਐਮਐਲਏ ਸਾਹਿਬ ਦੇ ਨਾਲ ਲਾ ਰਹੇ ਨੇ ਜੀ, ਉਹ ਟਰਾਲੀਆਂ ਲੈ ਗਿਆ। ਟਰਾਲੀਆਂ ਆਪਦੇ ਕੋਲ ਲੈ ਗਏ ਹੋਣੇ ਤੇ ਐਮਐਲਏ ਥੋੜਾ ਟਰਾਲੀਆਂ ਜਾਂਦਾ ਹੁੰਦਾ।
ਨਹੀਂ, ਐਮਐਲਏ ਨਹੀਂ ਗਿਆ, ਐਮਐਲਏ ਦੇ ਬੰਦੇ ਲੈ ਕੇ ਗਏ, ਐਮਐਲਏ ਦੇ ਬੰਦੇ ਲੈ ਕੇ ਗਏ ਨੇ, ਉਹ ਵੈਰੀਫਾਈ ਵੀ ਹੋ ਚੁੱਕਾ ਹੈ।
ਹੁਣ ਮੰਨ ਲਓ ਇੱਥੇ ਆਪਾਂ ਖੜੇ ਆ, ਤੁਹਾਡੀ ਕੋਈ ਚੀਜ਼ ਹੈ ਤਾਂ ਉਹ ਮੈਂ ਲੈ ਜਾਊਂਗਾ।
ਇੱਕ ਬੰਦੇ ਤੇ ਪੁਲਿਸ ਵਾਲੇ ਤੇ ਪਰਚਾ ਵੀ ਹੋ ਚੁੱਕਾ ਹੈ। ਇਹ ਇਸ ਗੱਲ ਤੋਂ ਨਾ ਮੁਨਕਰ ਹੋਵੋ, ਜਿਹੜੇ ਬੰਦੇ ਲਗਾਏ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ।
ਜਿਹਨੇ ਕੀਤਾ ਉਹਨੇ ਨਹੀਂ ਨਹੀਂ, ਜਿੰਨਾ ਜੇ ਪੁਲਿਸ ਵਾਲਾ ਲੈ ਗਿਆ ਤੇ ਪੁਲਿਸ ਵਾਲੇ ਤੇ ਕਾਰਵਾਈ ਹੋਊਗੀ, ਤੇ ਉਹ ਸਾਰੀ ਪੁਲਿਸ ਤੇ ਕਰਨੀ।
ਇੱਕ ਤੇ ਹੋਈ, ਸਿਰਫ ਇੱਕ। ਨਹੀਂ, ਸਾਰੇ ਤੇ ਨਹੀਂ, ਜਿਹੜੇ ਲੈ ਕੇ ਗਏ ਨੇ। ਜਿਹੜੇ ਆਹ ਵੇਖੋ ਸਾਡੇ ਕੋਲ ਉਹਨਾਂ ਦੀਆਂ ਜਿਹੜਾ ਸਾਡਾ
ਵੈਰੀ ਇਹ ਕੰਮ ਇਨਵੈਸਟੀਗੇਸ਼ਨ ਏਜੰਸੀ ਦਾ, ਉਹਨਾਂ ਕੋਲੋਂ ਕਰਵਾ ਲਾਂਗੇ। ਜੇ ਹੋਰ ਵੀ ਵਿੱਚ ਕੰਮ 'ਚ ਸ਼ਾਮਲ ਹੋਏ ਤਾਂ ਵੀ ਆ ਜਾਣਗੇ।
ਵੇਖੋ, ਟਰੈਕਟਰ ਟਰਾਲੀਆਂ ਦੇ ਨਕਦੀ ਲੁੱਟਣ ਵਾਲੇ ਸਰਗਣੇ ਐਮਐਲਏ ਕਰ
ਜਿਹੜੇ ਤਾਂ ਇੱਕ ਤੇ ਹੋ ਗਿਆ, ਜਿਹੜੇ ਹੋਰ ਵੀ ਕਰਨ ਵਾਲੇ ਵਿੱਚ ਆ ਜਾਣਗੇ।
ਨਹੀਂ, ਬਿਲਕੁਲ ਆਉਣਗੇ। ਅਸੀਂ ਕਹਿੰਦੇ ਵੀ ਉਹਨਾਂ ਤੇ ਅਜੇ ਤੱਕ ਕਾਰਵਾਈ ਕਿਉਂ ਨਹੀਂ ਹੋਈ?
ਹਰ ਕੰਮ ਦੇ ਵਿੱਚ ਪ੍ਰੋਸੈਸ ਹੁੰਦਾ। ਕਣਕ ਬੀਜਦੇ ਆ, ਵੱਢੀ ਹੁੰਦੀ ਹੈ, ਫਿਰ ਉਹਨੂੰ ਕੱਢਦੇ ਵੱਢਦੇ ਫਿਰ ਮੰਡੀ 'ਚ ਜਾਂਦੀ ਹੈ। ਕੋਈ ਵੀ ਕੰਮ ਹੈ ਇੱਕੋ ਦਮ ਨਹੀਂ ਹੁੰਦਾ। ਜੇ ਉਹ ਪੜਤਾਲ ਹੋਵੇਗੀ, ਜਿਹੜੇ ਦੋਸ਼ੀ ਪਾਏ ਗਏ ਉਹਨਾਂ ਦੇ ਖਿਲਾਫ ਕਾਰਵਾਈ ਹੋਵੇਗੀ।
ਸਰਾਰੀ ਸਾਹਿਬ, ਤੁਸੀਂ ਵੀ ਰਹੇ ਜੇ ਪੰਜਾਬ ਪੁਲਿਸ 'ਚ, ਜਦੋਂ ਵੀ ਕੋਈ ਬੰਦਾ ਬਿਆਨ ਦਿੰਦਾ ਅੜ ਕੇ, ਉਹਦੀ ਐਫ ਆਈ ਆਰ ਲੌਜ ਕਰਨੀ ਬਣਦੀ ਕਿ ਨਹੀਂ ਬਣਦੀ?
ਇਹ ਇਹ ਅਮੈਂਡਮੈਂਟ ਹੋ ਗਈ, ਐਫ I R ਲਾਗੂ ਕਰਨੀ ਨਹੀਂ। ਪਹਿਲਾਂ ਹੁਣ ਪੁਲਿਸ ਕਰ, ਪਹਿਲਾਂ ਪੁਲਿਸ ਇੱਥੇ ਐਸਐਚਓ ਹੈਗਾ ਕਿਉਂ ਵੀ
ਨਾ ਜੀ, ਨਾ ਨਾ ਨਾ, ਸੁਪਰੀਮ ਕੋਰਟ ਦਾ ਸੁਪਰੀਮ ਕੋਰਟ ਦਾ ਫੈਸਲਾ ਹੈ ਜੀ, ਸੁਪਰੀਮ ਕੋਰਟ
ਕੋਈ ਨਹੀਂ ਜੀ, ਆ ਜਾਣ ਮੇਰੇ ਕੋਲ
ਜਿਹੜੀ
ਦਾ ਫੈਸਲਾ ਹੈ ਜੀ।
ਸਮਝਾ ਦਿਆਂ। ਹੁਣ ਤੁਸੀਂ ਜਿਹੜਾ ਕੰਮ ਕਰਨਾ ਆਪਾਂ
ਜਿਹੜੀ ਅਮੈਂਡਮੈਂਟ ਹੋਈ ਹੈ
ਨਹੀਂ,
ਬਿਲਕੁਲ ਇਹਨਾਂ ਨੂੰ ਪਤਾ ਜੀ, ਇਹ ਸਾਰੇ ਲਾਅ ਤੋਂ ਵਾਕਫ
ਹਾਂ
ਸੁਪਰੀਮ ਕੋਰਟ
ਨੇ, ਇਹ ਕਿਹੜੇ ਨਹੀਂ
ਪਹਿਲਾਂ
ਦਾ ਫੈਸਲਾ ਜੀ, ਪਹਿਲਾਂ ਐਫ I R lodge ਕਰੋ, ਉਸ
ਵਾਕਫ? ਇਹ ਪੜ੍ਹੇ ਲਿਖੇ ਆਪ ਟੀਚਰ ਰਹੇ ਨੇ।
ਨਹੀਂ, ਹੁਣ ਅਮੈਂਡਮੈਂਟ ਹੋਈ ਹੈ, ਤੁਸੀਂ ਆਪ ਹੀ ਦੱਸ ਦਿਓ ਜਿਹੜੀ ਨਵੀਂ
ਤੋਂ ਬਾਅਦ ਕਦੋਂ ਹੋਈ ਜੀ? ਕਦੋਂ ਹੋਈ ਦੱਸ ਦਿਓ ਜੀ, ਕਦੋਂ?
ਨਵਾਂ ਲਾ ਪੜੋ ਜੀ, ਨਵਾਂ ਲਾ ਪੜੋ।
ਹਾਂਜੀ,
ਚੌਵੀ ਘੰਟੇ ਜਿਹੜਾ ਸਾਨੂੰ ਉਹ ਵੈਰੀਫਾਈ ਕਰਨ
ਪਹਿਲਾਂ ਵੈਰੀਫਾਈ ਕਰਦੇ
ਚਲੋ ਚੌਵੀ ਘੰਟੇ, ਚੌਵੀ ਘੰਟੇ ਵੈਰੀਫਾਈ ਹੈ ਨਾ, ਚੌਵੀ ਘੰਟੇ ਵੈਰੀਫਾਈ ਕਰ ਲਓ।
ਵੈਰੀਫਾਈ ਕਰਨ ਦਿੱਤੇ ਜਾਣੇ।
ਕਿੰਨਾ ਕਿੰਨੇ ਦਿਨ ਹੋ ਗਏ ਉਹਨਾਂ ਨੂੰ, ਅਜੇ ਤੱਕ ਵੈਰੀਫਾਈ ਨਹੀਂ ਹੋਇਆ?
ਕੋਈ ਕਮੀ ਹੋਣੀ ਹੈ, ਕੋਈ ਅਫਸਰਾਂ 'ਚ ਕਮੀ ਹੋਣੀ ਹੈ।
ਨਹੀਂ ਨਹੀਂ ਜੀ, ਸਰਕਾਰ 'ਚ ਕਮੀ ਹੈ।
ਹੁਣ ਤਫਤੀਸ਼ ਨਾ ਤਾਂ ਮੈਂ ਕਰਨੀ ਹੈ, ਨਾ ਮੁੱਖ ਮੰਤਰੀ ਸਾਹਿਬ ਨੇ ਕਰਨੀ, ਪੁਲਿਸ ਨੇ ਕਰਨੀ।
ਸਰਾਰੀ ਸਾਹਿਬ, ਇਸ ਗੱਲ ਨੂੰ ਮੰਨੋ ਕਿ ਸਰਕਾਰ 'ਚ ਕਮੀ ਹੈ, ਭਗਵੰਤ ਮਾਨ 'ਚ ਕਮੀ ਹੈ।
ਨਹੀਂ, ਬਿਲਕੁਲ ਇਹ ਤਾਂ ਇਹ ਤਾਂ ਧੱਕੇ ਨਾਲ ਬਣਾਉਣ ਵਾਲੀ ਗੱਲ ਹੈ ਕਿ ਨਹੀਂ ਹੋਣੀ ਐ ਨਹੀਂ ਨਾ।
ਉਹਨੇ ਉਹਨੇ ਜਾਣ ਬੁੱਝ ਕੇ ਨਹੀਂ ਬਣਾਉਣ ਵਾਲੀ ਕਿਹੜੀ ਗੱਲ ਹੈ? ਤੁਸੀਂ ਤੁਸੀਂ ਵੇਖੋ, ਜੇ ਚੌਵੀ ਘੰਟੇ 'ਚ ਨਹੀਂ ਕਿੰਨੇ
ਚਲੋ ਹੁਣ ਤੁਸੀਂ ਸਾਨੂੰ ਐ ਕਰੋ ਵੀ ਜੇ ਬੱਚਿਆਂ ਦਾ ਕਰਕੇ ਉਹ ਤੋਂ ਬਾਅਦ ਖੁੱਲਾ ਸਮਾਂ ਲਾਉਣੇ, ਇੱਥੇ ਹੀ ਲਾਵਾਂਗੇ।
ਨਹੀਂ, ਬੱਚਿਆਂ ਤੋਂ ਬੱਚਿਆਂ ਤੋਂ ਕਰੋ। ਅਸੀਂ ਤਾਂ ਦਸ ਮਿੰਟ ਲੈਣੇ ਤੁਹਾਡੇ ਵੱਧ ਤੋਂ ਵੱਧ, ਇਸ ਤੋਂ ਬਾਅਦ ਦਸ ਮਿੰਟ ਨਹੀਂ।
ਉਹ ਕਰ ਬਸ ਹੋ ਗਏ ਦਸ ਦਸ ਤਾਂ ਹੋ ਗਏ। ਆਜੋ ਨਾਲ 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 ਹੀ ਆ ਜਾਓ।
ਸਰ ਦੱਸ ਤਾਂ ਦਿਓ ਵੀ ਉਹ ਕਦੋਂ ਲੈ ਰਹੇ ਜੇ, ਉਹ ਜਿਹੜਾ ਜਿਹੜੇ ਜਿਹੜੇ ਬੰਦੇ ਉੱਥੋਂ ਟਰਾਲੀਆਂ ਲੈ ਗਏ ਨੇ, ਉਹਨਾਂ ਦੇ ਕਾਰਵਾਈ ਕਦੋਂ ਕਰ ਰਹੇ, ਇਹ ਦੱਸ।
ਕਿਹੜੇ ਉਹਨਾਂ ਤੇ ਜਿਹੜਿਆਂ ਤੇ ਹੋਊਗੀ, ਜਿਹੜੇ ਰਹਿੰਦੇ ਹੋ ਜਾਏਗੀ, ਜਿਨ੍ਹਾਂ ਤੇ ਹੋਊਗੀ ਠੀਕ ਹੈ, ਜਿਹੜੇ ਰਹਿੰਦੇ ਉਹਨਾਂ ਤੇ ਵੀ ਹੋ ਜਾਏਗੀ।
ਹਾਂਜੀ, ਚਲੋ।
ਹੋਰ ਜੀ ਬਤਾ
ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀਆਂ ਟਰਾਲੀਆਂ ਲੁੱਟਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਵਾਲਾਂ ਤੋਂ ਭੱਜਣ ਵਾਲਾ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਵਾਲਾਂ ਤੋਂ ਭੱਜਣ ਵਾਲਾ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਫੇਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਲੋਕਾਂ, ਕਿਸਾਨਾਂ, ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਟਰਾਲੀਆਂ ਲੁੱਟਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀਆਂ ਲੁੱਟਣ ਵਾਲੇ ਐਮਐਲਏ ਤੇ ਪਰਚਾ ਕਰੋ, ਪਰਚਾ ਕਰੋ, ਪਰਚਾ ਕਰੋ। ਟਰਾਲੀਆਂ ਲੁੱਟਣ ਵਾਲੇ, ਕਿਸਾਨਾਂ ਮਜ਼ਦੂਰਾਂ ਦਾ ਘਰ-ਬਾਰ ਲੁੱਟਣ ਵਾਲਿਆਂ ਦੇ ਪਰਚਾ ਕਰੋ, ਪਰਚਾ ਕਰੋ, ਪਰਚਾ ਕਰੋ। ਪੁਲਿਸ ਮੁਲਾਜ਼ਮ ਜਿਹੜੇ ਉੱਥੇ ਕਿਸਾਨਾਂ ਦਾ ਸਮਾਨ ਲੈ ਕੇ, ਉਹਨਾਂ ਦੇ ਪਰਚਾ ਕਰੋ, ਪਰਚਾ ਕਰੋ, ਪਰਚਾ ਕਰੋ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੇ ਸਵਾਲਾਂ ਤੋਂ ਭੱਜਣ ਵਾਲਾ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੋਲੇ ਸੋ ਨਿਹਾਲ।
ਇਹ ਵੀ ਦੱਸਦੀ ਕਿ ਇਕੱਲਾ ਫੌਜਾ ਸਿੰਘ ਸਰਾਰੀ ਦਾ ਹੀ ਨਹੀਂ, ਸਗੋਂ ਪਿਛਲੇ ਸਮੇਂ ਦੌਰਾਨ ਕਿਸਾਨਾਂ ਦੇ ਵੱਲੋਂ ਹੋਰ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ, ਜਿਵੇਂ ਕਿ ਸ਼ੈਰੀ ਕਲਸੀ, ਆਮ ਆਦਮੀ ਪਾਰਟੀ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਮੰਤਰੀ ਈਟੀਓ ਤੇ ਹੋਰ ਵਿਧਾਇਕਾਂ ਨੂੰ ਘੇਰ ਕੇ ਕਿਸਾਨਾਂ ਦੇ ਵੱਲੋਂ ਸਵਾਲ ਪੁੱਛੇ ਜਾ ਰਹੇ ਨੇ। ਉਹਨਾਂ ਨੂੰ ਕਾਲੀਆਂ ਝੰਡੀਆਂ ਵੀ ਦਿਖਾਈਆਂ ਜਾ ਰਹੀਆਂ ਨੇ ਤੇ ਕਈ ਥਾਵਾਂ ਦੇ ਉੱਤੇ ਜਿਵੇਂ ਹੀ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਤਾਂ ਕਿਸਾਨਾਂ ਦੀ ਪੁਲਿਸ ਦੇ ਨਾਲ ਬਹਿਸਬਾਜ਼ੀ ਦੀਆਂ ਤਸਵੀਰਾਂ ਵੀ ਕਈ ਥਾਵਾਂ ਤੋਂ ਸਾਹਮਣੇ ਆਈਆਂ ਨੇ। ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਉਹਨਾਂ ਨੂੰ ਇਨਸਾਫ ਨਾ ਦਿੱਤਾ, ਜੇਕਰ ਉਹਨਾਂ ਦਾ ਚੋਰੀ ਹੋਇਆ ਸਮਾਨ ਉਹਨਾਂ ਨੂੰ ਨਾ ਮਿਲਿਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਭਾਜਪਾ ਲੀਡਰਾਂ ਵਾਲਾ ਹਾਲ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਕਰਨਗੇ ਤੇ ਉਹਨਾਂ ਨੂੰ ਪਿੰਡਾਂ ਦੇ ਵਿੱਚ ਵੀ ਨਹੀਂ ਵੜਨ ਦੇਣਗੇ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, punjabi lok channel.